ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਆਪਣੇ ਸੇਵਕਾਂ ਪ੍ਰਤੀ ਪਿਆਰ ਦੀ ਭਾਵਨਾ ਕਿਸ ਤਰੀਕੇ ਦੇ ਨਾਲ ਉਹ ਬਖਸ਼ਿਸ਼ਾਂ ਕਰਦੇ ਨੇ, ਕਿਸ ਤਰੀਕੇ ਦੇ ਨਾਲ ਆਪਣੇ ਸੇਵਕਾਂ ਨੂੰ ਕਲਾਵੇ ਵਿੱਚ ਲੈਂਦੇ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਬੰਧਨ ਕੱਟਦੇ ਨੇ। ਆਓ ਆਪਾਂ ਭਾਈ ਰੂਪਾ ਜੀ, ਭਾਈ ਰੂਪ ਚੰਦ, ਤਿੰਨਾਂ ਦਾ ਜਨਮ 28 ਅਪ੍ਰੈਲ 1671 ਵਾਲੇ ਦਿਨ ਹੋਇਆ। ਔਰ ਭਾਈ ਰੂਪ ਚੰਦ ਜੀ, ਜਿਨ੍ਹਾਂ ਨੂੰ ਪਿਆਰ ਦੇ ਨਾਲ ਭਾਈ ਰੂਪਾ ਵੀ ਕਿਹਾ ਜਾਂਦਾ ਸੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਆਰੇ ਸਿੱਖਾਂ ਦੇ ਵਿੱਚੋਂ ਇੱਕ ਸਨ। ਆਪ ਜੀ ਦਾ ਜਨਮ 1766 ਬਿਕਰਮੀ ਦੇ ਮੁਤਾਬਕ 28 ਅਪ੍ਰੈਲ 1671 ਵਾਲੇ ਦਿਨ ਮਾਤਾ ਸੂਰਤੀ ਜੀ ਦੀ ਕੁੱਖੋਂ ਬਾਬਾ ਸਿੱਧੂ ਜੀ ਦੇ ਗ੍ਰਹਿ ਵਿਖੇ ਉਹਨਾਂ ਦੇ ਨਾਨਕੇ ਪਿੰਡ ਵੱਡਾ ਘਰ, ਜ਼ਿਲ੍ਹਾ ਮੋਗਾ ਵਿਖੇ ਹੋਇਆ। ਐਸਾ ਕਿਹਾ ਜਾਂਦਾ ਹੈ ਕਿ ਆਪ ਜੀ ਦਾ ਪਰਿਵਾਰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਖਾਸ ਪਿਆਰਿਆਂ ਦੇ ਵਿੱਚੋਂ ਇੱਕ ਸੀ, ਜਿਸ ਕਾਰਨ ਆਪ ਜੀ ਦੇ ਪਰਿਵਾਰ ਉੱਪਰ ਸਤਿਗੁਰੂ ਜੀ ਦੀ ਅਸੀਸ ਅਤੇ ਕਿਰਪਾ ਬਹੁਤ ਬਣੀ ਹੋਈ ਸੀ। ਬਾਬਾ ਸਿੱਧੂ ਜੀ ਪਹਿਲਾਂ ਕਰਮਕਾਂਡੀ ਕਿਰਿਆਵਾਂ ਦੇ ਅਧੀਨ ਸਨ, ਪਰ ਬੀਬੀ ਸੂਰਤੀ ਤਾਂ ਸ਼ੁਰੂ ਤੋਂ ਹੀ ਆਪਣੇ ਪਿਤਾ ਜੀ ਭਾਈ ਆਕਲ ਜੀ ਦੇ ਨਾਲ ਗੁਰੂ ਸੇਵਾ ਵਿੱਚ ਹਾਜ਼ਰੀਆਂ ਭਰਦੇ ਰਹਿੰਦੇ ਸਨ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਵਾਰੀ ਵੱਡੇ ਘਰ ਅਤੇ ਡਰੋਲੀ ਦੇ ਵਿਚਕਾਰ ਪ੍ਰਚਾਰਕ ਦੌਰੇ ਤੇ ਆਏ, ਜਿੱਥੇ ਸਾਹਿਬ ਪਾਤਸ਼ਾਹ ਜੀ ਨੇ ਦੀਵਾਨ ਸਜਾਇਆ। ਇੱਥੇ ਬੀਬੀ ਸੂਰਤੀ ਜੀ ਆਪਣੇ ਪਿਤਾ ਭਾਈ ਆਕਲ ਜੀ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਦੇ ਮੁਬਾਰਕ ਦਰਸ਼ਨਾਂ ਨੂੰ ਆਏ। ਸਤਿਗੁਰਾਂ ਨੇ ਭਾਈ ਆਕਲ ਜੀ ਨੂੰ ਖੁਸ਼ ਹੋ ਕੇ ਕਿਹਾ, ਲੋਕ ਤਾਂ ਸਿੱਖੀ ਤੇਰੇ ਘਰ ਤੋਂ ਲੈ ਕੇ ਜਾਇਆ ਕਰਨਗੇ। ਇਸ ਤੋਂ ਇਲਾਵਾ ਸਤਿਗੁਰੂ ਜੀ ਨੇ ਬੀਬੀ ਸੂਰਤੀ ਅਤੇ ਭਾਈ ਆਕਲ ਜੀ ਦੀ ਸੇਵਾ ਭਾਵਨਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਸੇਵਾ, ਸਿਮਰਨ ਅਤੇ ਬੰਦਗੀ ਦੀ ਅਜਿਹੀ ਅਸੀਸ ਬਖਸ਼ੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਹਨਾਂ ਦੀ ਸੇਵਾ ਤੋਂ ਇੰਨੇ ਖੁਸ਼ ਹੋਏ ਕਿ ਭਾਈ ਆਕਲ ਜੀ ਨੂੰ ਗੱਡਿਆਂ ਦਾ ਧਣੀ ਉਪਾਧੀ ਬਖਸ਼ਿਸ਼ ਕੀਤੀ। ਜ਼ਬਾਨ ਅਤੇ ਤਲਵਾਰ ਦੇ ਧਣੀ ਹੋਣ ਦਾ ਵਰ ਦਿੰਦਿਆਂ ਕਿਹਾ, ਹੱਥ ਤੇਰਾ ਤੇ ਖੀਸਾ ਮੇਰਾ। ਆਪਣੇ ਮਾਤ ਪਿਤਾ ਦੇ ਨਾਲ ਭਾਈ ਰੂਪ ਚੰਦ ਜੀ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਨੂੰ ਭਾਈ ਕੀ ਡਰੋਲੀ ਦੇ ਵਿਚਕਾਰ ਆਏ। ਉਸ ਪ੍ਰੇਮ ਦੇ ਸਾਂਝ ਦੀ ਡੋਰ ਇਤਨੀ ਮਜ਼ਬੂਤ ਹੋ ਗਈ, ਸਤਿਗੁਰੂ ਜੀ ਪ੍ਰੇਮ ਪਿਆਰ ਵਿੱਚ ਭਿੱਜੇ। 45 ਕਿਲੋਮੀਟਰ ਦੀ ਦੂਰੀ ਚੱਲ ਕੇ ਪਿੰਡ ਤਲਕਾਣੀ ਵਿਖੇ ਭਾਈ ਰੂਪਾ ਜੀ ਦੇ ਘਰ ਪੁੱਜੇ ਅਤੇ ਉਹਨਾਂ ਦੇ ਘਰ ਠਹਿਰ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ। ਐਸਾ ਕਿਹਾ ਜਾਂਦਾ ਹੈ ਕਿ ਜਦੋਂ ਭਾਈ ਰੂਪਾ ਜੀ ਸਤਿਗੁਰੂ ਜੀ ਦੇ ਲਈ ਜਲ ਲੈ ਕੇ ਪੁੱਜੇ ਤਾਂ ਸਤਿਗੁਰੂ ਜੀ ਨੇ ਉਹ ਜਲ ਪਹਿਲਾਂ ਭਾਈ ਰੂਪਾ ਜੀ ਨੂੰ ਪਿਆਇਆ ਤੇ ਫਿਰ ਆਪ ਛਕਿਆ। ਸਾਰੀ ਸੰਗਤ ਗੁਰੂ ਜੀ ਦਾ ਤੇ ਸਿੱਖ ਦਾ ਪਿਆਰ ਵੇਖ ਕੇ ਹੈਰਾਨ ਹੋ ਗਈ। ਸਤਿਗੁਰਾਂ ਨੇ ਕਿਹਾ ਕਿ ਵੱਡਾ ਪੁਰਖ ਹੈ ਤਾਂ ਕਈਆਂ ਦੀ ਪਿਆਸ ਬੁਝਾਏਗਾ। ਅਸਲ ਵਿੱਚ ਇਹ ਗੱਲ ਪਿੱਛੇ ਵੀ ਇੱਕ ਗਾਥਾ ਪ੍ਰਚਲਿਤ ਹੈ ਕਿ ਇੱਕ ਵਾਰ ਬਾਬਾ ਸਿੱਧੂ ਆਪਣੇ ਬੇਟੇ ਰੂਪਚੰਦ ਜੀ ਦੇ ਨਾਲ ਪਿੰਡ ਤਕਲਾਣੀ ਵਿਖੇ ਹਾੜੀ ਦੀ ਫਸਲ ਕੱਟ ਰਹੇ ਸਨ। ਗਰਮੀ ਬਹੁਤ ਸੀ ਅਤੇ ਪਿਆਸ ਲੱਗਣ ਤੇ ਦੋਵੇਂ ਪਿਓ ਪੁੱਤ ਪਾਣੀ ਪੀਣ ਦੇ ਲਈ ਆਏ। ਠੰਡਾ ਜਲ ਦੇਖ ਕੇ ਭਾਈ ਰੂਪਚੰਦ ਦੇ ਮਨ ਵਿੱਚ ਆਇਆ ਕਿ ਅਗਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਹ ਜਲ ਛਕ ਲੈਣ ਤੇ ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਣ। ਇਹ ਜਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਛਕਣ ਯੋਗ ਹੈ। ਦੋਵੇਂ ਉਸ ਵਕਤ ਧਿਆਨ ਮਗਨ ਹੋ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਰਾਧਨਾ ਦੇ ਵਿੱਚ ਲੀਨ ਹੋ ਗਏ। ਉਸ ਵਕਤ ਉਹਨਾਂ ਦੇ ਮਨ ਵਿੱਚੋਂ ਇਹ ਨਿਕਲਿਆ ਕਿ ਕਦੇ ਗੁਰੂ ਜੀ ਸਾਡੇ ਹੱਥੋਂ ਵੀ ਠੰਡਾ ਜਲ ਛਕਣਗੇ। ਸੋ ਗੁਰੂ ਜੀ ਉਹਨਾਂ ਦੀ ਪ੍ਰੇਮਾ ਭਗਤੀ ਤੋਂ ਖੁਸ਼ ਹੋ ਕੇ ਉਹਨਾਂ ਨੂੰ ਸਿੱਖੀ ਅਤੇ ਧਰਮ ਪਦਵੀ ਬਖਸ਼ਿਸ਼ ਕੀਤੀ। ਔਰ ਇਤਿਹਾਸਕ ਗੱਲ ਦਾ ਗਵਾਹ ਹੈ, 1634 ਈਸਵੀ ਵੇਲੇ ਸਿੱਖਾਂ ਤੇ ਮੁਗਲਾਂ ਦੀ ਜੰਗ ਵੇਲੇ ਦੋਵਾਂ ਹੀ ਪਾਸਿਆਂ ਦੀ ਫੌਜਾਂ ਦੇ ਸਿਪਾਹੀਆਂ ਨੂੰ ਭਾਈ ਰੂਪਚੰਦ ਜੀ ਨੇ ਜਲ ਛਕਾ ਕੇ ਗੁਰੂ ਦੇ ਵਚਨ ਨਿਭਾਉਣ ਦਾ ਮਾਣ ਪ੍ਰਾਪਤ ਕੀਤਾ। ਸਤਿਗੁਰੂ ਜੀ ਭਾਈ ਰੂਪਾ ਦੇ ਪਿਆਰ ਵਿੱਚ ਭਿੱਜੇ ਇਤਨੇ ਖੁਸ਼ ਸਨ ਕਿ 1688 ਨੂੰ ਭਾਈ ਰੂਪਾ ਦੇ ਨਾਂ ਨਾਲ ਇੱਕ ਪਿੰਡ ਦਾ ਨੀਂਹ ਪੱਥਰ ਰੱਖ ਦਿੱਤਾ, ਮੋੜੀ ਗੱਡ ਦਿੱਤੀ।
ਇਹੋ ਹੀ ਪਿੰਡ ਹੈ ਜੋ ਕਿ ਭਾਈ ਰੂਪਾ ਜੀ ਦੇ ਨਾਂ ਨਾਲ ਮਾਲਵੇ ਦੇ ਬਠਿੰਡੇ ਜ਼ਿਲ੍ਹੇ ਦੇ ਰਾਮਪੁਰਾ ਫੂਲ ਸਬ ਡਿਵੀਜ਼ਨ ਅਤੇ ਬਲਾਕ ਫੂਲ ਦਾ ਕਸਬਾ ਹੈ। ਪੰਜਾਬ ਸਰਕਾਰ ਨੇ ਪਿੰਡ ਨੂੰ ਸਾਲ 2013 ਵਿੱਚ ਕਸਬੇ ਦਾ ਦਰਜਾ ਦਿੱਤਾ ਸੀ ਅਤੇ ਭਾਈ ਰੂਪਾ ਜੀ ਦੇ ਪੰਜ ਬੇਟੇ ਭਾਈ ਮਹਾਨੰਦ ਜੀ, ਭਾਈ ਸੁਖਾਨੰਦ ਜੀ, ਭਾਈ ਸਦਾਨੰਦ ਜੀ, ਭਾਈ ਸੂਤਾਨੰਦ ਜੀ, ਭਾਈ ਕਰਮ ਸਿੰਘ ਜੀ, ਭਾਈ ਪਰਮ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਤੇ ਇਹਨਾਂ ਚੋਂ ਦੋ ਪੁੱਤਰ ਭਾਈ ਧਰਮ ਸਿੰਘ ਤੇ ਪਰਮ ਸਿੰਘ ਨੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸੇਵਾ ਨੰਦੇੜ ਤੱਕ ਕੀਤੀ। ਭਾਈ ਧਰਮ ਸਿੰਘ ਦਾ ਦੇਹਾਂਤ ਅਬਚਲ ਨੰਦੇੜ ਸਾਹਿਬ ਵਿਖੇ ਹੋਇਆ, ਜਦੋਂ ਕਿ ਭਾਈ ਪਰਮ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਗਿਆ ਲੈ ਕੇ ਘਰ ਵਾਪਸ ਪਰਤ ਆਏ। ਰਵਾਨਗੀ ਵੇਲੇ ਭਾਈ ਧਰਮ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇੱਕ ਗੁੜਕਾ, ਇੱਕ ਤਲਵਾਰ, ਇੱਕ ਛੋਟਾ ਖੰਜਰ, ਇੱਕ ਛੋਟਾ ਖੰਡਾ ਪ੍ਰੇਮ ਭੇਟਾ ਵਜੋਂ ਦਿੱਤਾ। ਸੋ ਇਹ ਸੀ ਭਾਈ ਰੂਪ ਚੰਦ ਜੀ, 1 ਜਨਵਰੀ 1766, ਸੰਮਤ 1833 ਬਿਕਰਮੀ 1766 ਨੂੰ 95 ਸਾਲ ਦੀ ਉਮਰ ਭੋਗ ਕੇ ਅਕਾਲ ਪਿਆਨਾ ਕਰ ਗਏ। ਇਹ ਇਤਿਹਾਸ ਹੈ ਗੁਰੂ ਪਿਆਰਿਓ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਅਤੇ ਭਾਈ ਰੂਪ ਚੰਦ ਜੀ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।